ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਨਾਲ ਇੱਕ ਟਿਪ ਸ਼ੇਅਰ ਕਰਨ ਲੱਗੇ ਹਾਂ। ਦੇਖੋ, ਜਿੱਦਾਂ ਮੈਂ ਇਹ ਸੂਟ ਸਟਿਚ ਕਰ ਰਹੀ ਸੀਗੀ ਤਾਂ ਸਾਈਡ ਤੋਂ ਅੱਜ ਇੱਥੇ ਚਾਕ ਹੁੰਦੇ ਆ ਸਾਡੇ, ਜਿਵੇਂ ਔਰਗੈਂਜ਼ਾ ਦਾ ਕੱਪੜਾ, ਤੇ ਕਈ ਵਾਰੀ ਕੀ ਹੁੰਦਾ, ਜਦੋਂ ਅਸੀਂ ਸੂਟ ਪਾਉਂਦੇ ਹਾਂ ਜਾਂ ਉਤਾਰਦੇ ਹਾਂ ਤਾਂ ਇੱਥੋਂ ਵੱਖੀਆਂ ਤੋਂ ਖਿੱਚਿਆ ਜਾਂਦਾ ਆ, ਤਾਂ ਇਹ ਖਿੱਚਿਆ ਜਾਣਾ ਬੜੇ ਆਰਾਮ ਨਾਲ, ਕਿਉਂਕਿ ਕੱਪੜੇ ਦੇ ਵਿੱਚ ਇੰਨੀ ਜਾਨ ਨਹੀਂ ਹੁੰਦੀ। ਲਾਈਨਿੰਗ ਵੀ ਇਹਦੇ ਨੀਚੇ ਲੱਗੀ ਦੂਜੀ, ਜਿਹੜੀ ਮਰਜ਼ੀ ਲਾਈਨਿੰਗ ਲਗਾ ਦਿਓ, ਜਦੋਂ ਇਹਨੇ ਫਟਣਾ ਸਾਈਡਾਂ ਤੋਂ ਤਾਂ ਫਟ ਹੀ ਜਾਣਾ। ਇਹਦੇ ਲਈ ਆਪਾਂ ਕੀ ਕਰਾਂਗੇ, ਇੱਕ ਰਫ ਕੱਪੜਾ ਲੈ ਲੈਣਾ, ਜਿੱਦਾਂ ਮੰਨ ਲਓ ਇਹ ਸੂਟ ਦਾ, ਇਹੀ ਸੂਟ ਦਾ ਕੱਪੜਾ, ਡੇਢ ਦੋ ਇੰਚ ਦੀ ਤੁਸੀਂ ਸਿੱਧੀ ਸਿੱਧੀ ਇੱਕ ਪੱਟੀ ਲੈ ਲੈਣੀ ਆ। ਆਹ ਦੇਖੋ, ਠੀਕ ਆ ਜੀ। ਹੁਣ ਤੁਸੀਂ ਕੀ ਕਰਨਾ, ਇਹਨੂੰ ਇਦਾਂ ਸੈਂਟਰ ਦੇ ਵਿੱਚੋਂ ਸੀਨ ਲਗਾ ਲੈਣੀ ਆ। ਸੈਂਟਰ ਦੇ ਵਿੱਚ ਸੀਨ ਲਗਾ ਲਈ। ਕੱਪੜਾ ਸੂਟ ਵਾਲਾ ਹੀ ਲੈਣਾ ਆ, ਹੋਰ ਕੋਈ ਨਹੀਂ ਲੈਣਾ। ਹੁਣ ਦੇਖੋ, ਅਸੀਂ ਇਹਦੇ ਬੈਕ ਸਾਈਡ ਤੇ ਨਾ, ਜਿੱਥੇ ਕਿ ਸੀਨ the and ਹੁੰਦਾ ਨਾ, ਇੱਥੇ ਰੱਖ ਕੇ ਤੇ ਇਹਦੇ ਤੇ ਸੀਨ ਲਗਾਵਾਂਗੇ। ਦੇਖੋ, ਜਿਵੇਂ ਇੱਥੇ ਐਂਡ ਆ ਰਿਹਾ, ਮੈਂ ਨਿਸ਼ਾਨੀ ਲਗਾ ਕੇ ਦੱਸ ਦਿੰਦੀ ਤੁਹਾਨੂੰ। ਆਪਾਂ ਕੀ ਕਰਨਾ ਆ, ਪੱਟੀ ਨੂੰ ਬਿਲਕੁਲ ਇਦਾਂ ਰੱਖਣਾ ਆ, ਜਿੱਥੇ ਬਿਲਕੁਲ ਲਾਸਟ ਵਾਲਾ ਸਟਿਚ ਹੋਏਗਾ ਨਾ, ਉਹਦੇ ਤੋਂ ਥੋੜਾ ਜਿਹਾ ਨੀਚੇ ਰੱਖਣਾ, ਬਾਹਰੋਂ ਦਿਖ ਵੀ ਜਾਏਗਾ, ਕੋਈ ਚੱਕਰ ਨਹੀਂ ਆ। ਤੇ ਜਿੱਥੇ ਫਿਟਿੰਗ ਦੀ ਸੀਨ ਲੱਗੀ ਆ ਨਾ, ਇੱਥੋਂ ਸਿਰਫ ਬੈਕ ਹੋ ਜਾਣਾ ਆ। ਆ ਦੇਖੋ, ਇਦਾਂ ਕਰਕੇ। ਆਹ ਵਾਲੀ ਸਾਈਡ ਤੋਂ ਇਦਾਂ ਸੀਨ ਆਈ ਤੇ ਇੱਥੋਂ ਦੀ ਬੈਕ ਹੋ ਗਈ। ਸੇਮ ਐਸ ਦੂਜੀ ਸਾਈਡ ਵੀ ਆਪਾਂ ਇਦਾਂ ਕਰਾਂਗੇ। ਸੀਨ ਬਿਲਕੁਲ ਆਰਾਮ ਨਾਲ ਲਗਾਉਣੀ ਆ, ਕੋਈ ਭੁੰਗ ਨਾ ਆਵੇ ਇਹਦੇ ਵਿੱਚ। ਇਹਦੇ ਨਾਲ ਕੀ ਹੁੰਦਾ, ਜਿਹੜੇ ਬੇਜਾਨ ਕੱਪੜੇ ਹੁੰਦੇ ਆ, ਜਿਵੇਂ ਔਰਗੈਂਜ਼ਾ ਆ, ਜਾਂ ਵੈਸੇ ਤੇ ਹਰ ਇੱਕ ਸੂਟ ਦੇ, ਹੁਣ ਜਿਵੇਂ ਅੱਗੇ ਕਾਟਨ ਆ ਜਾਂਦੇ ਆ ਤੇ ਅਸੀਂ ਕਾਟਨ ਦੇ ਵੀ ਲਗਾਉਂਦੇ ਆ, ਹਰ ਇੱਕ ਸੂਟ ਤੇ ਲਗਾਉਣੀ ਬੈਸਟ ਹੁੰਦੀ ਆ। ਕਈ ਲੋਕ ਆਈਆਂ ਬਣੀਆਂ ਨਹੀਂ ਪਸੰਦ ਕਰਦੇ ਆ। ਦੇਖੋ, ਥੋੜਾ ਜਿਹਾ ਮਾਈਨਰ ਜਿਹਾ ਦਿਖ ਰਿਹਾ, ਪਰ ਇੰਨਾ ਜ਼ਿਆਦਾ ਨਹੀਂ। ਇਹਦੇ ਨਾਲ ਕੀ ਹੋਣਾ, ਇਹ ਜਿਹੜੀ ਸੀਨ ਆ ਬਿਲਕੁਲ ਪੱਕੀ ਹੋ ਜਾਣੀ ਆ। ਜਦੋਂ ਤੁਸੀਂ ਸੂਟ ਉਤਾਰੋਗੇ ਤਾਂ ਆਹ ਵਾਲੀ ਚੀਜ਼ ਤੇ ਖਿੱਚ ਪਏਗੀ, ਆਹ ਵਾਲੀ ਤੇ ਨਹੀਂ ਪਏਗੀ, ਤੇ ਆਹ ਕਿਤੇ ਵੀ ਨਹੀਂ ਫਟੇਗਾ। ਠੀਕ ਆ, ਮੈਂ ਹੁਣ ਤੁਹਾਨੂੰ ਇਹਦੇ ਘੇਰੇ ਜਿਹੜੇ ਫੋਲਡ ਕਰਕੇ ਫਿਰ ਦੱਸਦੀ ਆ। ਸੇਮ ਸਾਈਡ, ਦੂਜੀ ਸਾਈਡ ਵੀ ਇਦਾਂ ਹੀ ਆ। ਕਾਫੀ ਜਣਿਆਂ ਨੂੰ ਵੈਸੇ ਇਹ ਟ੍ਰਿਕ ਪਤਾ ਵੀ ਹੋਣੀ ਆ, ਜਿਨ੍ਹਾਂ ਨੂੰ ਨਹੀਂ ਪਤਾ, ਜਿਹੜੇ ਨਿਊ ਆ, ਉਹ ਇਹ ਵਾਲਾ ਤਰੀਕਾ ਕਰ ਸਕਦੇ ਆ। Thank you so ਮੱਚ ਅੱਜ ਦੀ ਵੀਡੀਓ ਦੇਖਣ ਲਈ। ਮਿਲਦੇ ਆ ਨਵੀਂ ਵੀਡੀਓ ਦੇ ਵਿੱਚ।